ਇਸ ਬੀਜੇਪੀ ਦੇ ਦੇਖੋ ਇੱਕ ਵਡੀਆਂ-ਵਡੀਆਂ ਦਰਸ਼ਵਾਦੀ ਗੱਲਾਂ ਕਰਿਆ ਕਰਦੇ ਸੀ ਪੰਜਾਬ ਦਾ ਪਾਣੀ ਲੁੱਟ ਲਿਆ ਕਾਂਗਰਸ ਨੇ ਜੀ ਪੰਜਾਬ ਤੇ ਹਮਲਾ ਕਰਤਾ ਜੀ ਕਾਂਗਰਸ ਨੇ ਕਾਂਗਰਸ ਨੇ ਦਰਬਾਰ ਸਾਹਿਬ ਟਾ ਦਿੱਤਾ ਜੀ 84 ਦੇ ਵਿੱਚ ਸਾਡੇ ਦੰਗੇ ਕਰਾ ਦਿੱਤੇ ਜੀ ਵਡੀਆਂ-ਵਡੀਆਂ ਗੱਲਾਂ ਕਰਿਆ ਕਰਦੇ ਸੀ ਹੁਣ ਜਿਹੜੀ ਨਾ ਬਿੱਲੀ ਥੈਦਿਓਂ ਬਾਹਰ ਆ ਗਈ ਇਹ ਕਾਂਗਰਸੀ ਸੀ ਅਸਲ ਵਿੱਚ ਪਹਿਲਾਂ ਤੋਂ ਹੀ ਦਿਖਾਵਾ ਇਹਨਾਂ ਦਾ ਮਖੌਟਾ ਹੋਰ ਸੀ ਅੰਦਰੋਂ ਕਾਂਗਰਸੀ ਸੀ ਇਹਨਾਂ ਨੇ ਕਾਂਗਰਸ ਦੀ ਮਦਦ ਕੀਤੀ ਬਿੱਟੂ ਦੀ ਮਦਦ ਕੀਤੀ ਦੋ ਵਾਰ ਲੋਕ ਸਭਾ ਇਲੈਕਸ਼ਨ 2014 ਦੇ ਵਿੱਚ ਇਹਨਾਂ ਨੇ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ। ਫਿਰ ਇਹਨਾਂ ਨੇ 2019 ਦੀ ਇਲੈਕਸ਼ਨ ਵਿੱਚ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ। ਇਹ ਕਹਿਣ ਨੂੰ ਤੇ ਦਿਖਾਉਣ ਨੂੰ ਕਾਂਗਰਸ ਵਿਰੋਧੀ ਸੀ ਪਰ ਅੰਦਰੋਂ ਕਾਂਗਰਸ ਨਾਲ ਲੜੇ ਹੋਏ ਸੀ। ਔਰ ਕਹਿਣ ਨੂੰ ਇਹ ਵੀ ਇਹ ਸਿੱਖਾ ਸੀ। ਕਹਿਣ ਨੂੰ ਸਿੱਖ ਨੇ ਪਰ ਅੰਦਰੋਂ ਇਹ ਕਾਂਗਰਸ ਦੇ ਭਗਤ ਸੀਗੇ ਔਰ ਕਾਂਗਰਸ ਨੂੰ ਜਿਤਾਉਣ ਵਾਸਤੇ ਕੰਮ ਕਰਦੇ ਸੀ ਅੱਜ ਕਾਂਗਰਸ ਦੇ ਵਿੱਚ ਸਿੱਧੇ ਤੌਰ ਤੇ ਚਲੇ ਗਏ। ਕੋਈ ਫਰਕ ਪਊਗਾ ਦੂਜੀ ਵਾਰ ਆਈ ਸੀ ਦੂਜੇ ਨੰਬਰ ਤੇ ਆਈ ਸੀ ਪਿਛਲੀ ਵਾਰੀ ਕੋਈ ਫਰਕ ਲੱਗਦਾ ਵੀ ਨੋਕ ਲੋਕ ਭਲੇਖੇ ਵਿੱਚ ਸੀ ਲੋਕਾਂ ਦਾ ਭਲੇਖਾ ਦੂਰ ਹੋ ਗਿਆ